ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਹਿਜਰਾਂ ਦੇ ਫੱਟ ਭਾਗ ਛੇਵਾਂ, ਜਿਸ ਨੂੰ ਲਿਖਿਆ ਹੈ ਕਰਮਜੀਤ ਕੌਰ ਜੀ ਨੇ। ਉਮੀਦ ਹੈ ਪਹਿਲੇ ਭਾਗ ਤੁਹਾਨੂੰ ਪਸੰਦ ਆਏ ਹੋਣਗੇ, ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਦੀਪ ਨੂੰ ਬੇਹੋਸ਼ੀ ਦੀ ਹਾਲਤ 'ਚ ਦੇਖ ਗੁਰਨਾਮ ਸਿੰਘ ਦੇ ਹੋਸ਼ ਉੱਡ ਜਾਂਦੇ ਨੇ। ਦੀਪ ਨੇ ਜਿਵੇਂ ਕੋਈ ਨਸ਼ਾ ਕੀਤਾ ਹੋਵੇ, ਉਸ ਦੀ ਹਾਲਤ ਬਹੁਤ ਬੁਰੀ ਹੁੰਦੀ ਹੈ ਤੇ ਮੂੰਹ ਵਿੱਚੋਂ ਉਸ ਦਿਓਂ ਇੱਕੋ ਨਾਮ ਵਾਰ-ਵਾਰ ਨਿਕਲ ਰਿਹਾ ਸੀ, ਰੌਣਕ, ਰੌਣਕ, ਰੌਣਕ। ਗੁਰਨਾਮ ਦੀਪ ਨੂੰ ਹੋਸ਼ ਵਿੱਚ ਲਿਆਉਣ ਦੀ ਕਾਫੀ ਕੋਸ਼ਿਸ਼ ਕਰਦਾ ਹੈ, ਪਰ ਦੀਪ ਨੂੰ ਕੋਈ ਹੋਸ਼ ਨਹੀਂ ਆਉਂਦੀ। ਥੱਕ ਹਾਰ ਕੇ ਗੁਰਨਾਮ ਕਿਸੇ ਦੀ ਮਦਦ ਨਾਲ ਦੀਪ ਨੂੰ ਉੱਥੋਂ ਚੁੱਕਦਾ ਹੋਇਆ ਜਿਵੇਂ ਕਿਵੇਂ ਆਪਣੇ ਘਰ ਲੈ ਆਉਂਦਾ ਹੈ। ਗੁਰਨਾਮ ਘਰ ਪੁੱਜ ਕੇ ਦੀਪ ਨੂੰ ਆਪਣੀਆਂ ਬਾਹਾਂ ਦਾ ਸਹਾਰਾ ਦਿੰਦੇ ਹੋਏ ਕਮਰੇ ਤੱਕ ਲੈ ਕੇ ਜਾਂਦਾ ਹੈ। ਤੇਜ ਕੌਰ ਤੇ ਨਿੱਕੀ ਦੀਪ ਦੀ ਹਾਲਤ ਦੇਖ ਕੇ ਘਬਰਾ ਜਾਂਦੀਆਂ ਨੇ ਤੇ ਗੁਰਨਾਮ ਨੂੰ ਉਸ ਦੀ ਹਾਲਤ ਬਾਰੇ ਸਵਾਲ ਜਵਾਬ ਕਰਦੀਆਂ ਨੇ। ਬੇਬੇ, ਮੈਨੂੰ ਕੁਝ ਨਹੀਂ ਪਤਾ, ਸ਼ਾਇਦ ਮੁੰਡਿਆਂ ਦੀ ਪਾਰਟੀ 'ਚੋਂ ਦੀਪ ਕੁਝ ਵੱਧ ਸ਼ਰਾਬ ਪੀ ਗਿਆ, ਪਰ ਤੂੰ ਫਿਕਰ ਨਾ ਕਰ, ਸਵੇਰ ਤੱਕ ਠੀਕ ਹੋ ਜਾਏਗਾ। ਬੈੱਡ ਉੱਪਰ ਬੇਸੁੱਧ ਪਿਆ ਦੀਪ ਦੀ ਹਾਲਤ ਦੇਖ ਗੁਰਨਾਮ ਨੂੰ ਫਿਕਰ ਜਿਹੀ ਹੋਣ ਲੱਗਦੀ ਹੈ ਕਿ ਆਖਰ ਇਹ ਸਮਝ ਨਹੀਂ ਆ ਰਹੀ ਸੀ ਕਿ ਦੀਪ ਨੇ ਕਿਸੇ ਖੁਸ਼ੀ 'ਚੋਂ ਸ਼ਰਾਬ ਪੀਤੀ ਹੈ ਜਾਂ ਗਮ 'ਚੋਂ। ਅਗਲੇ ਦਿਨ ਦੀਪ ਨੂੰ ਜਦੋਂ ਹੋਸ਼ ਆਈ ਤਾਂ ਉਹ ਗੁਰਨਾਮ ਬਾਈ ਦੇ ਗਲ ਲੱਗ ਬਹੁਤ ਰੋਇਆ ਤੇ ਸਾਰੀ ਗੱਲ ਦੱਸੀ। ਰੌਣਕ ਤੇ ਗੁਰੀ ਦੇ ਬਾਰੇ ਦੱਸਦਾ ਹੋਇਆ ਦੀਪ, ਬਾਈ ਮੇਰੇ ਤੋਂ ਰੌਣਕ ਦਾ ਗੁਰੀ ਨੂੰ ਇਜ਼ਹਾਰ ਕਰਨਾ ਸਹਿਣ ਨਹੀਂ ਹੋਇਆ। ਮੇਰੀ ਹਿੰਮਤ ਹੀ ਨਹੀਂ ਹੋਈ ਉਹਨਾਂ ਅੱਗੇ ਜਾਣ ਦੀ। ਜਦੋਂ ਮੈਨੂੰ ਪਤਾ ਲੱਗਾ ਉਹ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਹਨ ਤਾਂ ਮੇਰਾ ਦਿਲ ਹੀ ਟੁੱਟ ਗਿਆ ਤੇ ਮੈਂ ਕਾਲਜ ਤੋਂ ਤੁਰਦਾ ਤੁਰਦਾ ਪਾਗਲਾਂ ਵਾਂਗ ਪਿਪਲੀ ਵਾਲੇ ਠੇਕੇ ਤੇ ਆ ਗਿਆ। ਕੁਝ ਸਮਝ ਨਹੀਂ ਲੱਗੀ ਕਿ ਖੁਸ਼ ਹੋਵਾਂ ਜਾਂ ਉਦਾਸ। ਬਸ ਫਿਰ ਕੀ ਸੀ, ਮੈਂ ਬਹੁਤ ਪੀਤੀ। ਗੁਰਨਾਮ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਉਹ ਦੀਪ ਤੇ ਗੁੱਸੇ ਹੋਵੇ ਜਾਂ ਉਸ ਨਾਲ ਪਿਆਰ ਨਾਲ ਗੱਲ ਕਰੇ। ਦੀਪ ਨੂੰ ਉਸਨੇ ਬਹੁਤ ਪਿਆਰ ਨਾਲ ਸਮਝਾਇਆ, ਪਰ ਦੀਪ ਧੁਰ ਅੰਦਰੋਂ ਤੱਕ ਖੁਦ ਨੂੰ ਖਤਮ ਕਰਨ ਲੱਗ ਪਿਆ ਸੀ। ਉੱਧਰ ਸਵੇਰ ਤੋਂ ਗੁਰੀ ਦੇ ਫੋਨ ਆ ਰਹੇ ਸੀ। ਦੀਪ ਨੇ ਮਨ ਬਣਾ ਲਿਆ ਸੀ ਕਿ ਉਹ ਰੌਣਕ ਤੋਂ ਦੂਰ ਹੋ ਜਾਵੇਗਾ, ਇਸ ਲਈ ਉਹ ਗੁਰੀ ਦਾ ਫੋਨ ਨਹੀਂ ਸੀ ਚੁੱਕਦਾ। ਫੋਨ ਬੰਦ ਕਰਦੇ ਹੋਏ ਗੁਰਨਾਮ ਦੇ ਗਲ ਲੱਗ ਕੇ ਰੋਣ ਲੱਗਦਾ ਹੈ, ਬਾਈ ਮੈਂ ਇੱਥੇ ਨਹੀਂ ਹੁਣ ਰਹਿ ਸਕਦਾ, ਪਲੀਜ਼ ਮੈਂ ਵਾਪਸ ਪਿੰਡ ਜਾਣਾ ਚਾਹੁੰਦਾ ਹਾਂ। ਇੱਥੇ ਰਿਹਾ ਤਾਂ ਬਾਰ-ਬਾਰ ਮੇਰਾ ਮੇਰਾ ਦਿਲ ਰੌਣਕ ਲਈ ਤੜਫੇਗਾ ਤੇ ਮੈਂ ਨਹੀਂ ਚਾਹੁੰਦਾ ਮੇਰੇ ਇਸ ਹਾਲ ਦਾ ਗੁਰੀ ਨੂੰ ਪਤਾ ਚੱਲੇ। ਮੈਂ ਹਮੇਸ਼ਾ ਲਈ ਉਹਨਾਂ ਤੋਂ ਦੂਰ ਜਾਣਾ ਚਾਹੁੰਦਾ ਹਾਂ।
ਗੁਰਨਾਮ ਦੀਪ ਨੂੰ ਬਹੁਤ ਸਮਝਾਉਂਦਾ ਹੈ, ਪਰ ਉਹ ਨਹੀਂ ਮੰਨਦਾ ਤੇ ਸ਼ਾਮ ਨੂੰ ਦੀਪ ਆਪਣੇ ਘਰ ਵਾਪਸ ਚਲਾ ਜਾਂਦਾ ਹੈ। ਜਾਣ ਤੋਂ ਪਹਿਲਾਂ ਉਹ ਗੁਰੀ ਨੂੰ ਆਪਣੀ ਸਹੁੰ ਪਵਾ ਕੇ ਜਾਂਦਾ ਹੈ ਕਿ ਇਹ ਗੱਲ ਉਹਨਾਂ ਦੋਵਾਂ ਵਿਚਕਾਰ ਹੀ ਰਹੇਗੀ। ਇਹ ਗੱਲ ਦਾ ਜ਼ਿਕਰ ਗੁਰਨਾਮ ਰੌਣਕ ਤੇ ਗੁਰੀ ਨੂੰ ਨਹੀਂ ਕਰੇਗਾ। ਦੀਪ ਦੇ ਚਲੇ ਜਾਣ ਤੋਂ ਬਾਅਦ ਗੁਰੀ ਦੀਪ ਨੂੰ ਮਿਲਣ ਉਸ ਦੀ ਭੂਆ ਦੇ ਘਰ ਆਉਂਦਾ ਹੈ ਤੇ ਦੀਪ ਦੇ ਚਲੇ ਜਾਣ ਦੀ ਗੱਲ ਸੁਣ ਉਹ ਹੈਰਾਨ ਹੋ ਜਾਂਦਾ ਹੈ। ਗੁਰਨਾਮ ਬਾਈ, ਇੰਜ ਕਿਵੇਂ ਉਹ ਪਿੰਡ ਵਾਪਸ ਚਲਾ ਜਾ ਸਕਦਾ ਹੈ? ਘੱਟੋ ਘੱਟ ਮਿਲ ਕੇ ਤਾਂ ਜਾਂਦਾ, ਉਹਦਾ ਫੋਨ ਵੀ ਬੰਦ ਪਿਆ ਹੈ। ਗੁਰੀ ਆਪਣੀ ਨਾਰਾਜ਼ਗੀ ਜ਼ਾਹਰ ਕਰਦਾ ਹੋਇਆ ਬੋਲਦਾ ਹੈ। ਗੁਰਨਾਮ ਉਸ ਨੂੰ ਸਮਝਾਉਂਦੇ ਹੋਏ, ਗੁਰੀ, ਉਸ ਦਾ ਜਾਣਾ ਜ਼ਰੂਰੀ ਸੀ। ਤੂੰ ਜਾਣਦਾ ਹੈ ਨਾ, ਉਸ ਦੇ ਦਾਦਾ ਦਾਦੀ ਜੀ ਘਰ ਵਿੱਚ ਇਕੱਲੇ ਸੀ ਤੇ ਉੱਪਰ ਦੀ ਹੁਣ ਉਸ ਦੇ ਦਾਦਾ ਜੀ ਦੀ ਹੈਲਥ ਬਹੁਤ ਖਰਾਬ ਰਹਿਣ ਲੱਗੀ ਹੈ, ਬਿਰਧ ਸਰੀਰ ਹੈ। ਦੀਪ ਦਾ ਮਨ ਇੱਥੇ ਨਹੀਂ ਲੱਗ ਰਿਹਾ ਸੀ ਤਾਂ ਉਹ ਪਿੰਡ ਜਾਣਾ ਵਾਪਸ ਚਾਹੁੰਦਾ ਸੀ। ਗੁਰੀ ਕੁਰਸੀ ਤੋਂ ਉੱਠ ਕੇ ਘਰ ਤੋਂ ਬਾਹਰ ਜਾਂਦੇ ਹੋਏ, ਵੀਰ, ਦੀਪ ਨੇ ਇਹ ਚੰਗਾ ਨਹੀਂ ਕੀਤਾ। ਦੋਸਤਾਂ ਨੂੰ ਮਿਲੇ ਬਿਨਾਂ ਮਿਲੇ ਕਿਵੇਂ ਚਲਾ ਗਿਆ? ਮੇਰਾ ਸੁਨੇਹਾ ਜ਼ਰੂਰ ਦੇ ਦੇਣਾ ਉਸ ਨੂੰ ਤੇ ਮੈਂ ਹੁਣ ਚੱਲਦਾ ਹਾਂ। ਉਹ ਦਿਨ ਤੇ ਅੱਜ ਦਾ ਦਿਨ ਗੁਰੀ ਤੇ ਦੀਪ ਕਦੇ ਵੀ ਨਹੀਂ ਮਿਲੇ। ਹਾਂ, ਗੁਰਨਾਮ ਬਾਈ ਉਹਨਾਂ ਦੋਵਾਂ ਬਾਰੇ ਦੀਪ ਨੂੰ ਖ਼ਬਰ ਦਿੰਦਾ ਰਿਹਾ। ਇਸੇ ਵਿੱਚ ਦੀਪ ਕੈਨੇਡਾ ਆਪਣੀ ਮੰਮੀ ਮਨਜੀਤ ਕੌਰ ਤੇ ਮਾਮਾ ਜੀ ਕੋਲ ਚਲਾ ਗਿਆ। ਦੀਪ ਪੁਰਾਣੀਆਂ ਯਾਦਾਂ 'ਚੋਂ ਇੰਜ ਖੁੱਭ ਗਿਆ ਸੀ, ਉਸ ਨੂੰ ਗੁਰਨਾਮ ਦੀ ਆਵਾਜ਼ ਸੁਣਾਈ ਨਾ ਦਿੱਤੀ। ਓ ਦੀਪ, ਲੈ ਫੜ, ਦੁੱਧ ਪੀ। ਕਿੱਥੇ ਗੁਆਚ ਗਿਆ? ਗੁਰਨਾਮ ਨੇ ਦੀਪ ਨੂੰ ਮੋਢੇ ਤੋਂ ਹਿਲਾਉਂਦੇ ਹੋਏ ਕਿਹਾ। ਦੀਪ ਤ੍ਰਭਕ ਕੇ ਇੰਜ ਜਾਗਦਾ ਹੈ ਜਿਵੇਂ ਕੋਈ ਗੂੜ੍ਹੀ ਨੀਂਦ ਤੋਂ ਹੋਵੇ, ਕੋਈ ਸੁਪਨਾ ਦੇਖਦਾ ਦੇਖਦਾ ਡਰ ਗਿਆ ਹੋਵੇ। ਦੀਪ ਆਪਣੇ ਚਿਹਰੇ ਤੋਂ ਪਸੀਨਾ ਸਾਫ਼ ਕਰਦੇ ਹੋਏ ਗੁਰਨਾਮ ਦੇ ਹੱਥ 'ਚੋਂ ਦੁੱਧ ਦਾ ਗਲਾਸ ਫੜ ਲੈਂਦਾ ਹੈ। ਗੁਰਨਾਮ ਕੋਲ ਬੈਠਦੇ ਹੋਏ, ਦੀਪ ਕਿਹੜੇ ਖਿਆਲਾਂ 'ਚ ਖੋ ਗਿਆ ਸੀ? ਕੁਝ ਨਹੀਂ ਬਾਈ, ਬਸ ਉਹੀ ਪੁਰਾਣੀਆਂ ਯਾਦਾਂ ਜੋ ਅੱਜ ਵੀ ਪਿੱਛਾ ਨਹੀਂ ਛੱਡਦੀਆਂ ਤੇ ਅੱਜ ਬੱਸ 'ਚੋਂ ਰੌਣਕ ਨੂੰ ਦੇਖ ਹੋਰ ਤਾਜ਼ਾ ਹੋ ਗਈਆਂ। ਇੰਨੇ ਸਾਲ ਹੋ ਗਏ, ਸਭ ਆਪੋ ਆਪਣੀ ਜ਼ਿੰਦਗੀ 'ਚੋਂ ਅੱਗੇ ਵਧ ਗਏ, ਪਰ ਤੂੰ ਫਿਰ ਉਹੀ ਪੁਰਾਣਾ ਰੇੜਕਾ ਲੈ ਕੇ ਬੈਠਾ ਏਂ। ਗੁਰਨਾਮ ਦੀਪ ਨੂੰ ਸਮਝਾ ਰਿਹਾ ਹੈ ਕਿ ਉਹ ਪੁਰਾਣੀਆਂ ਯਾਦਾਂ 'ਚੋਂ ਬਾਹਰ ਨਿਕਲ ਕੇ ਦੁਨੀਆ ਦੀ ਸੱਚਾਈ ਵੱਲ ਨਜ਼ਰ ਮਾਰੇ। ਸਮਾਂ ਬਹੁਤ ਬਦਲ ਗਿਆ ਹੈ। ਦੀਪ ਦੁੱਧ ਪੀਂਦੇ ਹੋਏ, ਬਾਈ, ਤੁਸੀਂ ਸਹੀ ਕਹਿ ਰਹੇ ਹੋ, ਪਰ ਕੁਝ ਯਾਦਾਂ ਅਜਿਹੀਆਂ ਵੀ ਹਨ ਜੋ ਹਮੇਸ਼ਾ ਜ਼ਿੰਦਗੀ ਦਾ ਹਿੱਸਾ ਬਣ ਕੇ ਰਹਿੰਦੀਆਂ ਹਨ ਤੇ ਰੌਣਕ ਦੀ ਯਾਦ ਵੀ ਇੱਦਾਂ ਦੀ ਹੈ।
ਦੀਪ, ਰੌਣਕ ਤੇ ਗੁਰੀ ਆਪਣੀ ਜ਼ਿੰਦਗੀ 'ਚ ਅੱਗੇ ਵਧ ਚੁੱਕੇ ਹਨ। ਤੇਰੀ ਇਹ ਚਿੰਤਾ ਬੇਅਰਥ ਹੈ ਹੁਣ। ਕੀ ਇਸੇ ਕਰਕੇ ਤੂੰ ਅਜੇ ਤੱਕ ਮੈਰਿਜ ਨਹੀਂ ਕਰਵਾਈ? ਬਾਈ, ਕੁਝ ਮੁਹੱਬਤਾਂ ਰੂਹਾਂ ਤੱਕ ਦੀਆਂ ਹੁੰਦੀਆਂ ਨੇ, ਜਿਵੇਂ ਮੇਰੀ ਮੁਹੱਬਤ ਰੌਣਕ ਨਾਲ ਹੈ। ਬਾਕੀ ਰਹੀ ਮੈਰਿਜ ਦੀ ਗੱਲ, ਰੌਣਕ ਦੀ ਜਗ੍ਹਾ ਅੱਜ ਵੀ ਕੋਈ ਨਹੀਂ ਲੈ ਸਕਦਾ। ਇਹ ਕਹਿ ਕੇ ਦੀਪ ਦਾ ਮਨ ਭਰ ਆਉਂਦਾ ਹੈ। ਗੁਰਨਾਮ ਉਸਦੇ ਮੋਢੇ 'ਤੇ ਆਪਣਾ ਹੱਥ ਰੱਖ ਕੇ ਹੌਸਲਾ ਦਿੰਦਾ ਹੈ, ਪਰ ਅੱਗੇ ਕੀ? ਸ਼ਾਇਦ ਤੂੰ ਆਪਣੀ ਜਗ੍ਹਾ ਸਹੀ ਹੈ, ਪਰ ਇਹ ਸਮਾਜ ਤੇਰੇ ਜਜ਼ਬਾਤਾਂ ਨੂੰ ਨਹੀਂ ਸਮਝੇਗਾ। ਦੀਪ ਬੈੱਡ ਤੋਂ ਖੜ੍ਹੇ ਹੁੰਦੇ ਹੋਏ, ਗਲਾਸ ਟੇਬਲ ਉੱਤੇ ਰੱਖਦੇ ਹੋਏ, ਮੈਨੂੰ ਇਸ ਦੁਨੀਆ ਦੀ ਪਰਵਾਹ ਨਹੀਂ। ਇਹ ਦੁਨੀਆ ਹਾਸਿਆਂ ਨਾਲ ਹੱਸਦੀ ਜ਼ਰੂਰ ਹੈ, ਪਰ ਕਦੇ ਤੁਹਾਡੇ ਨਾਲ ਰੋਂਦੀ ਨਹੀਂ। ਇਹੀ ਹਾਲ ਹੈ ਇਸ ਸਮੇਂ ਰੌਣਕ ਦਾ ਹੈ। ਮੈਂ ਫੈਸਲਾ ਕੀਤਾ ਹੈ, ਮੈਂ ਉਸਦਾ ਸਾਥ ਜ਼ਰੂਰ ਦੇਵਾਂਗਾ ਇਸ ਮੁਸ਼ਕਲ ਘੜੀ 'ਚੋਂ। ਗੁਰਨਾਮ ਹੈਰਾਨ ਹੁੰਦੇ ਹੋਏ, ਦੀਪ, ਆਖਰ ਤੂੰ ਕਰਨਾ ਕੀ ਚਾਹੁੰਦਾ ਹੈ? ਮੈਨੂੰ ਕੁਝ ਨਹੀਂ ਸਮਝ ਲੱਗ ਰਹੀ ਤੇਰੀ। ਇਹ ਤਾਂ ਮੈਨੂੰ ਵੀ ਨਹੀਂ ਪਤਾ ਮੈਂ ਕੀ ਕਰਨਾ ਚਾਹੁੰਦਾ ਹਾਂ, ਪਰ ਜੋ ਇਹ ਸਮਾਂ ਹੈ, ਇਹ ਆਪੇ ਹੀ ਬਹੁਤ ਕੁਝ ਕਰਵਾ ਲੈਂਦਾ ਹੈ। ਫਿਲਹਾਲ ਤਾਂ ਮੈਂ ਕੁਝ ਨਹੀਂ ਕਹਿ ਸਕਦਾ। ਦੀਪ ਇੰਨਾ ਕਹਿੰਦਾ ਹੋਇਆ ਬੈੱਡ ਉੱਪਰ ਪੈ ਜਾਂਦਾ ਹੈ ਤੇ ਚਾਦਰ ਤਾਣ ਲੈਂਦਾ ਹੈ। ਆਪਣਾ ਮੂੰਹ ਢੱਕ ਕੇ ਸੌਣ ਦੀ ਕੋਸ਼ਿਸ਼ ਕਰਦਾ ਹੈ। ਕੋਲ ਬੈਠਾ ਗੁਰਨਾਮ ਅੱਗੇ ਕੁਝ ਨਹੀਂ ਪੁੱਛਦਾ ਤੇ ਦੀਪ ਕੋਲ ਹੀ ਬੈੱਡ ਉੱਪਰ ਇੱਕ ਪਾਸੇ ਪੈ ਜਾਂਦਾ ਹੈ। ਅਗਲੀ ਸਵੇਰ ਦੀਪ ਜਲਦੀ ਉੱਠ ਕੇ ਰੈਡੀ ਹੋ ਜਾਂਦਾ ਹੈ ਤਾਂ ਗੁਰਨਾਮ ਦੀ ਨੀਂਦ ਟੁੱਟ ਜਾਂਦੀ ਹੈ ਤੇ ਉਹ ਦੀਪ ਵੱਲ ਹੈਰਾਨੀ ਨਾਲ ਦੇਖਦੇ ਹੋਏ ਦੀਵਾਰ ਉੱਪਰ ਲੱਗੇ ਕਲੌਕ ਵੱਲ ਦੇਖਦਾ ਹੈ ਤਾਂ ਸਵੇਰ ਦੇ ਸੱਤ ਵੱਜ ਚੁੱਕੇ ਹਨ। ਦੀਪ, ਤੂੰ ਇੰਨੀ ਸਵੇਰੇ ਸਵੇਰੇ ਤਿਆਰ ਹੋ ਕੇ ਕਿੱਥੇ ਚੱਲਿਆ ਹੈ? ਬਾਈ, ਰੌਣਕ ਦੇ ਘਰ। ਹੈਰਾਨੀ ਹੋ ਕੇ ਗੁਰਨਾਮ ਪੁੱਛਦਾ ਹੈ, ਪਰ ਕਿਉਂ? ਬਾਈ, ਮੈਂ ਰਾਤ ਦੱਸ ਦਿੱਤਾ ਸੀ ਸਭ ਤੁਹਾਨੂੰ ਕਿ ਤੁਸੀਂ ਮੇਰੇ ਨਾਲ ਚੱਲੋਗੇ। ਗੁਰਨਾਮ ਸੋਚਾਂ 'ਚ ਪੈ ਜਾਂਦਾ ਹੈ। ਉਸ ਨੂੰ ਸਿਰਫ ਇਹ ਲੱਗਿਆ ਸੀ ਕਿ ਦੀਪ ਰਾਤ ਜੋ ਗੱਲਾਂ ਕਰ ਰਿਹਾ ਸੀ ਉਹ ਰਾਤ ਗਈ ਬਾਤ ਗਈ ਵਾਲੀ ਗੱਲ ਹੋਵੇਗੀ, ਪਰ ਦੀਪ ਤਾਂ ਸੱਚੀਂ ਤੈਅ ਕਰ ਚੁੱਕਿਆ ਸੀ ਕਿ ਉਹ ਰੌਣਕ ਦੀ ਮਦਦ ਜ਼ਰੂਰ ਕਰੇਗਾ। ਗੁਰਨਾਮ ਨੂੰ ਸੋਚਾਂ 'ਚੋਂ ਦੇਖ ਕੇ ਦੀਪ, ਰਹਿਣ ਦਿਓ ਬਾਈ, ਮੈਂ ਇਕੱਲਾ ਹੀ ਜਾਵਾਂਗਾ, ਰੌਣਕ ਦੇ ਘਰ ਜਾ ਆਉਂਦਾ ਹਾਂ। ਤੁਹਾਡਾ ਜਵਾਬ ਮੈਨੂੰ ਮਿਲ ਗਿਆ ਹੈ। ਗੁਰਨਾਮ ਇੱਕਦਮ ਬੈੱਡ ਤੋਂ ਖੜ੍ਹਾ ਹੁੰਦਾ ਹੋਇਆ, ਤੂੰ ਸੱਚੀਂ ਪਾਗਲ ਹੋ ਗਿਆ ਹੈ। ਤੈਨੂੰ ਸਮਝ ਵੀ ਨਹੀਂ ਲੱਗ ਰਹੀ ਕਿ ਤੂੰ ਕੀ ਕਰਨ ਜਾ ਰਿਹਾ ਹੈ। ਰੌਣਕ ਇੱਕ ਔਰਤ ਹੈ ਤੇ ਇਹ ਸਮਾਜ ਔਰਤਾਂ ਨੂੰ ਓਪਰੇ ਮਰਦ ਤੋਂ ਮਦਦ ਲੈਣ ਨੂੰ ਕਈ ਸਵਾਲ ਖੜ੍ਹੇ ਕਰ ਦਿੰਦਾ ਹੈ। ਕਿਸ ਹੈਸੀਅਤ ਨਾਲ ਤੂੰ ਉਸ ਨੂੰ ਸਹਾਰਾ ਦੇਣ ਲਈ ਚੱਲਿਆ ਹੈ?
ਮੈਂ ਇਸ ਸਮਾਜ ਬਾਰੇ ਕੁਝ ਨਹੀਂ ਜਾਣਦਾ। ਇਸ ਸਮੇਂ ਰੌਣਕ ਨੂੰ ਮੇਰੀ ਜ਼ਰੂਰਤ ਹੈ ਤੇ ਮੈਂ ਇੱਕ ਦੋਸਤ ਦੀ ਹੈਸੀਅਤ ਨਾਲ ਉਸ ਨੂੰ ਜ਼ਰੂਰ ਸਹਾਰਾ ਦੇਵਾਂਗਾ। ਦੀਪ ਆਪਣੇ ਵਿਚਾਰਾਂ ਨੂੰ ਗੁਰਨਾਮ ਅੱਗੇ ਰੱਖ ਦਿੰਦਾ ਹੈ। ਗੁਰਨਾਮ ਖਿਝ ਜਾਂਦਾ ਹੈ। ਤੈਨੂੰ ਪਤਾ ਵੀ ਹੈ ਤੂੰ ਕੀ ਕਹਿ ਰਿਹਾ ਹੈ? ਇਹ ਕੈਨੇਡਾ ਨਹੀਂ, ਇਹ ਪੰਜਾਬ ਹੈ। ਇੱਥੇ ਤਾਂ ਇੱਕ ਰਾਹ ਜਾਂਦੀ ਪਿਆਸੀ ਔਰਤ ਨੂੰ ਜੇ ਕੋਈ ਮਰਦ ਪਾਣੀ ਵੀ ਪਿਲਾ ਦੇਵੇ, ਉਸ ਨੂੰ ਉਸੇ ਨਾਲ ਹੀ ਗਲਤ ਸਮਝ ਲਿਆ ਜਾਂਦਾ ਹੈ। ਦੀਪ ਬੇਰੁਖੀ ਨਾਲ, ਤਾਂ ਕੀ ਕਰਾਂ ਮੈਂ? ਇਸ ਸਮਾਜ ਦੇ ਖੋਖਲੇ ਰੀਤੀ ਰਿਵਾਜਾਂ ਕਾਰਨ ਮੈਂ ਰੌਣਕ ਦੀ ਮਦਦ ਨਾ ਕਰਾਂ? ਇਹ ਤਾਂ ਸਰਾਸਰ ਗਲਤ ਹੈ। ਜੋ ਉਸਨੇ ਗਲਤੀ ਕੀਤੀ ਹੀ ਨਹੀਂ, ਇਹ ਸਮਾਜ ਉਸਦੀ ਸਜ਼ਾ ਰੌਣਕ ਨੂੰ ਕਿਉਂ ਦੇ ਰਿਹਾ ਹੈ? ਗੁਰੀ ਦੇ ਕੀਤੇ ਦੀ ਸਜ਼ਾ ਰੌਣਕ ਕਿਉਂ ਭੁਗਤੇ? ਕਿਉਂ ਉਹ ਇਸ ਸਮਾਜ ਦੀਆਂ ਜ਼ਹਿਰੀਲੀਆਂ ਗੱਲਾਂ ਸੁਣੇ? ਗੁਰਨਾਮ, ਤੈਨੂੰ ਸਮਝਾਉਣਾ ਬੇਕਾਰ ਹੈ। ਦੀਪ, ਜੋ ਤੇਰਾ ਦਿਲ ਕਰੇ ਉਹ ਕਰ। ਗੁਰਨਾਮ ਗੁੱਸੇ 'ਚੋਂ ਕਮਰੇ 'ਚੋਂ ਬਾਹਰ ਚਲਾ ਜਾਂਦਾ ਹੈ ਤੇ ਦੀਪ ਵੀ ਉਸਦੇ ਪਿੱਛੇ-ਪਿੱਛੇ ਕਮਰੇ 'ਚੋਂ ਬਾਹਰ ਆ ਜਾਂਦਾ ਹੈ। ਤੇਜ ਕੌਰ ਦੀਪ ਨੂੰ ਸਵੇਰੇ-ਸਵੇਰੇ ਇੰਜ ਤਿਆਰ ਹੋ ਕੇ ਦੇਖ ਕੇ ਕਈ ਸਵਾਲ ਕਰਦੀ ਹੈ, ਪਰ ਦੀਪ ਕੁਝ ਨਹੀਂ ਬੋਲਦਾ ਤੇ ਘਰ ਤੋਂ ਬਾਹਰ ਆ ਕੇ ਰੋਡ ਤੇ ਖੜ੍ਹ ਜਾਂਦਾ ਹੈ। ਦੀਪ ਘਰ ਤੋਂ ਬਾਹਰ ਰੋਡ ਉੱਪਰ ਆ ਕੇ ਖੜ੍ਹ ਜਾਂਦਾ ਹੈ ਤੇ ਰੌਣਕ ਦੇ ਪਿੰਡ ਨੂੰ ਜਾਣ ਵਾਲੀ ਬੱਸ ਦੀ ਉਡੀਕ ਕਰਨ ਲੱਗਦਾ ਹੈ। ਗੁਰਨਾਮ ਖੁਦ ਨਾਲ ਹੀ ਗੱਲਾਂ ਕਰਦੇ ਹੋਏ, ਇਹ ਮੁੰਡਾ ਸੱਚੀਂ ਪਾਗਲ ਹੋ ਗਿਆ, ਉਹ ਵੀ ਰੌਣਕ ਦੇ ਪਿਆਰ 'ਚੋਂ। ਸਮਝਦਾ ਹੀ ਨਹੀਂ ਇਹ ਕੀ ਕੀ ਤਾਅਨੇ ਮਾਰੇਗਾ ਰੌਣਕ ਨੂੰ, ਜਦੋਂ ਉਹ ਇਹਨਾਂ ਹਾਲਾਤਾਂ 'ਚੋਂ ਰੌਣਕ ਦੇ ਘਰ ਜਾਵੇਗਾ। ਜਲਦੀ ਜਲਦੀ ਤਿਆਰ ਹੋ ਗੁਰਨਾਮ ਆਪਣਾ ਮੋਟਰਸਾਈਕਲ ਸਟਾਰਟ ਕਰਦਾ ਹੋਇਆ ਘਰ ਤੋਂ ਬਾਹਰ ਆ ਜਾਂਦਾ ਹੈ। ਇੰਨੇ ਨੂੰ ਇੱਕ ਬੱਸ ਵੀ ਰੌਣਕ ਦੇ ਪਿੰਡ ਨੂੰ ਜਾਣ ਵਾਲੀ ਆ ਜਾਂਦੀ ਹੈ। ਦੀਪ ਬੱਸ ਵਿੱਚ ਸਵਾਰ ਹੋਣ ਲੱਗਦਾ ਹੈ ਤਾਂ ਗੁਰਨਾਮ ਦੀਪ ਨੂੰ ਆਵਾਜ਼ ਮਾਰ ਕੇ ਰੋਕ ਲੈਂਦਾ ਹੈ। ਦੀਪ, ਰੁਕ, ਆ ਜਾ, ਆਪਾਂ ਮੋਟਰਸਾਈਕਲ ਤੇ ਚੱਲਦੇ ਹਾਂ। ਦੀਪ ਗੁਰਨਾਮ ਨੂੰ ਦੇਖ ਕੇ ਬਹੁਤ ਖੁਸ਼ ਹੋ ਜਾਂਦਾ ਹੈ ਤੇ ਜਲਦੀ ਨਾਲ ਗੁਰਨਾਮ ਦੇ ਮੋਟਰਸਾਈਕਲ ਦੇ ਪਿੱਛੇ ਬੈਠਦੇ ਹੋਏ, ਚੱਲ ਬਾਈ, ਵੈਸੇ ਮੈਨੂੰ ਯਕੀਨ ਨਹੀਂ ਹੋ ਰਿਹਾ ਕਿ ਤੂੰ ਮੇਰੇ ਸਾਥ ਰੌਣਕ ਦੇ ਘਰ ਚੱਲਿਆ। ਗੁਰਨਾਮ ਖਿਝ ਕੇ, ਮੈਂ ਇੱਕ ਮਾਰਨੀ ਐ, ਇੱਕ ਤਾਂ ਤੂੰ ਬਲੈਕਮੇਲ ਕਰਦਾ, ਉਹ ਵੀ ਇਮੋਸ਼ਨਲ ਕਰ ਕਰਕੇ, ਤੇ ਹੁਣ ਮਸ਼ਕਰੀਆਂ ਕਰਦਾ ਬਾਈ ਨਾਲ। ਦੀਪ ਹੱਸ ਪੈਂਦਾ ਹੈ। ਜਦੋਂ ਤੂੰ ਮੇਰੇ ਬਿਨਾਂ ਰਹਿ ਨਹੀਂ ਸਕਦਾ, ਪਹਿਲਾਂ ਹੀ ਮੰਨ ਜਾਂਦਾ। ਗੁਰਨਾਮ, ਹੁਣ ਬੱਸ ਕਰ, ਨਹੀਂ ਤਾਂ ਹੁਣੀ ਤੈਨੂੰ ਮੋਟਰਸਾਈਕਲ ਤੋਂ ਉਤਾਰ ਦੇਣਾ ਹੈ। ਮੂੰਹ ਤੇ ਉਂਗਲੀ ਰੱਖ ਕੇ ਬੈਠ ਜਾ, ਜਿੰਨਾ ਚਿਰ ਰੌਣਕ ਦਾ ਘਰ ਨਹੀਂ ਆਉਂਦਾ, ਸਮਝਿਆ? ਗੁਰਨਾਮ ਝੂਠੀ ਮੂਠੀ ਧਮਕੀ ਦਿੰਦੇ ਹੋਏ ਮੋਟਰਸਾਈਕਲ ਦੀ ਰਫ਼ਤਾਰ ਵਧਾ ਦਿੰਦਾ ਹੈ।
ਦੀਪ ਵੀ ਗੁਰਨਾਮ ਦਾ ਦਿਲ ਰੱਖਣ ਲਈ ਹੱਸਦਾ ਹੋਇਆ ਆਪਣੇ ਸੱਜੇ ਹੱਥ ਦੀ ਵਿਚਕਾਰਲੀ ਉਂਗਲ ਨੂੰ ਆਪਣੇ ਬੁੱਲ੍ਹਾਂ ਉੱਪਰ ਰੱਖ ਲੈਂਦਾ ਹੈ ਤੇ ਚੁੱਪ ਰਹਿਣ ਦੀ ਕੋਸ਼ਿਸ਼ ਕਰਦਾ ਹੈ। ਥੋੜ੍ਹੀ ਦੇਰ ਬਾਅਦ ਉਹ ਰੌਣਕ ਦੇ ਘਰ ਕੋਲ ਪਹੁੰਚ ਜਾਂਦੇ ਹਨ। ਦੀਪ ਮੋਟਰਸਾਈਕਲ ਤੋਂ ਉਤਰਦੇ ਹੋਏ ਰੌਣਕ ਦੇ ਘਰ ਦੇ ਗੇਟ ਅੱਗੇ ਜਾ ਕੇ ਖੜ੍ਹ ਜਾਂਦਾ ਹੈ। ਹੁਣ ਗੇਟ ਦੀ ਬੈਲ ਵੀ ਵਜਾ, ਕਦੋਂ ਤੱਕ ਇੱਥੇ ਹੀ ਖੜ੍ਹਨ ਦਾ ਇਰਾਦਾ ਹੈ ਤੇਰਾ? ਮੋਟਰਸਾਈਕਲ ਨੂੰ ਇੱਕ ਪਾਸੇ ਖੜ੍ਹੇ ਕਰਦਾ ਗੁਰਨਾਮ ਬੋਲ ਪੈਂਦਾ ਹੈ। ਦੀਪ ਬਾਈ, ਪਤਾ ਨਹੀਂ ਕਿਉਂ ਥੋੜ੍ਹੀ ਘਬਰਾਹਟ ਹੋ ਰਹੀ ਹੈ। ਗੁਰਨਾਮ ਅੱਗੇ ਵਧ ਕੇ ਗੇਟ ਤੋਂ ਬੈਲ ਵਜਾ ਦਿੰਦਾ ਹੈ ਤੇ ਦੀਪ ਨੂੰ ਕਹਿੰਦਾ ਹੈ, ਘਰ ਤਾਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ, ਹੁਣ ਬੈਲ ਵੀ ਨਹੀਂ ਵਜਾ ਹੋਈ। ਗੁਰਨਾਮ ਬੇਰੁਖੀ ਨਾਲ ਦੀਪ ਨੂੰ ਬੋਲਦਾ ਹੈ। ਇੰਨੇ ਨੂੰ ਰੌਣਕ ਦਾ ਬਾਪੂ ਆ ਕੇ ਮੇਨ ਗੇਟ ਤੇ ਖੋਲ੍ਹ ਦਿੰਦਾ ਹੈ ਤੇ ਦੀਪ ਨੂੰ ਦੇਖ ਕੇ, ਓਹ ਤੁਸੀਂ ਬੇਟਾ ਇੱਥੇ? ਦੀਪ ਅੱਗੇ ਵਧ ਕੇ, ਸਤਿ ਸ੍ਰੀ ਅਕਾਲ ਅੰਕਲ ਜੀ, ਕੀ ਮੈਂ ਰੌਣਕ ਨੂੰ ਮਿਲ ਸਕਦਾ? ਕੀ ਅਸੀਂ ਅੰਦਰ ਆ ਸਕਦੇ ਹਾਂ? ਨਾਜਰ ਸਿੰਘ ਉਹਨਾਂ ਨੂੰ ਘਰ ਅੰਦਰ ਆਉਣ ਦਾ ਇਸ਼ਾਰਾ ਕਰਦਾ ਹੈ ਤੇ ਰੌਣਕ ਨੂੰ ਘਰ ਅੰਦਰੋਂ ਆਵਾਜ਼ ਦੇ ਕੇ ਬੁਲਾਉਂਦਾ ਹੈ। ਰੌਣਕ ਦੀਪ ਨੂੰ ਆਪਣੇ ਘਰ ਦੇਖ ਕੇ ਬਹੁਤ ਹੈਰਾਨ ਹੁੰਦੀ ਹੈ। ਇਹ ਕਹਾਣੀ ਅਜੇ ਰਹਿੰਦੀ ਹੈ, ਅਗਲਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਕਹਾਣੀ ਨੂੰ ਪੂਰਾ ਸੁਣਨ ਲਈ ਕੱਲ੍ਹ ਦਾ ਭਾਗ ਜ਼ਰੂਰ ਸੁਣਨਾ, ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।